ਮੇਰੀ ਗੱਲ ਸੁਣੋ। ਟੈਂਕੀ ਛੋਟੀ ਬਣਾਈ ਹੈ ਨਾ।
ਇੱਧਰ ਆ, ਐ ਹੋਣਾ ਇੰਜਨ ਪਰੇ ਜਾਊ।
ਇੱਧਰ ਜਿਹੜਾ ਖੜਾ ਉਸ ਲੋਟੀ ਖੜੂ, ਉਹ ਤੇ ਨਾ ਪੈਪ ਚੜ ਜੂਗੀ, ਕੰਧ ਚ ਮੋਰਾ ਹੋ ਜੂਗਾ।
ਬਾਹਰ ਵੀ ਨਿਕਲ ਜੂਗਾ, ਬਾਹਰ ਵੀ ਨਿਕਲ ਜੂਗਾ।
ਬਾਹਰ ਨਿਕਲੂ ਪਰੇ ਨੂੰ।
ਬਾਹਰ ਬਾਹਰ ਜਾਊ।
ਆਪ ਕਿਆ ਵਿੱਚ ਭਰ ਜਾਂਦੇ।
ਇਧਰਲੇ ਪਾਸੇ ਆ ਵੇਖੀ ਨਾ ਜਿਵੇਂ ਜੀ ਦਾ ਐ ਓਕੇ ਨਹੀਂ ਆ ਜਾਓ। ਉਹ ਡੰਡਾ ਇਹ ਨਾਪੋ, ਡੰਡਾ ਇਹਦਾ ਇਹ ਨਾਪੋ ਥੱਲੇ।
ਹੌਲੀ ਹੌਲੀ ਚੱਕੋ, ਹੌਲੀ ਹੌਲੀ। ਛੱਡ ਦੇ, ਹੌਲੀ ਹੌਲੀ ਯਾਰ। ਉਹ ਨਹੀਂ ਬਾਈ ਦਾ
ਡਾਲ ਸਾਡੇ ਤੇ ਵੀ ਬਹੁਤ ਹੈ ਮੇਰਾ ਦਾ।
ਬਾਬਾ ਛੱਡ ਦੇ, ਛੱਡ ਦੇ, ਛੱਡ ਦੇ।
ਜਾਂ ਡਾਲੇ ਜਾ ਵੜ।
ਬਸ ਸਹੀ ਆ ਗਿਆ।
ਹਾਂ, ਸਹੀ ਹੈ ਸਕੀਮ। ਨਹੀਂ, ਇਹ ਸਾਹਮਣਾ ਨਹੀਂ ਸੀ।
ਹੁਣ ਉਹ ਮਗਰ ਬਸ।
ਕੱਢ ਲਓ ਪੈਪ।
ਪੈਪ ਨੂੰ ਲਿਆਓ। ਇੱਕ ਪਾਸਾ ਚੱਕੋ ਬਾਈ। ਹੋ ਲਿਆਓ ਯਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਪਿੰਡ ਹੈ ਜੀ ਬੰਗੀ ਰੁੱਘੂ, ਤੇ ਜੋ ਪਹਿਲਾਂ ਤੁਸੀਂ ਛੋਟੇ ਕਲਿੱਪ ਦੇਖ ਚੁੱਕੇ ਹੋ, ਇਹ ਜਨਰੇਟਰ ਲਿਆਂਦਾ ਗਿਆ ਇੱਕ ਨਵਾਂ ਗੁਰੂ ਘਰ ਲਈ ਸਾਰੇ ਪਿੰਡ ਦੇ ਸਹਿਯੋਗ ਨਾਲ। ਉਹਦੇ ਬਾਰੇ ਗੱਲਬਾਤ ਕਰਦੇ ਆ, ਉਹਦੇ ਬਾਰੇ ਜਾਣਕਾਰੀ ਹਾਸਲ ਕਰਦੇ ਆ ਵੀ ਕਿਹੜਾ ਜਨਰੇਟਰ ਲਿਆਂਦਾ ਤੇ ਕਿਉਂ ਉਹਦੀ ਲੋੜ ਪਈ ਆ। ਤੇ ਮੈਂਬਰ ਸਾਹਿਬ ਪ੍ਰਿਤਪਾਲ ਸਿੰਘ ਹੈ ਨਾ ਨਾਮ, ਇਹਦੇ ਬਾਰੇ ਜਾਣਕਾਰੀ ਦਿਓ ਜੀ, ਇਹ ਜਿਹੜਾ ਆਪਾਂ ਲੈ ਕੇ ਆਂਦਾ ਜਨਰੇਟਰ ਅੱਜ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸ਼ੁਕਰਾਨਾ ਵਾਹਿਗੁਰੂ ਜੀ ਦਾ, ਸੱਚੇ ਪਾਤਸ਼ਾਹ ਦਸ਼ਮੇਸ਼ ਪਿਤਾ ਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਲੱਖ ਲੱਖ ਸ਼ੁਕਰਾਨਾ ਕਰਦੇ ਆ, ਨਗਰ ਤੇ ਮਿਹਰ ਹੋਈ ਆ।
ਹਾਂਜੀ।
ਦੂਜੀ ਨੰਬਰ, ਇਹ ਜਨਰੇਟਰ ਲਿਆਉਣ ਦੀ ਕਿਉਂ ਲੋੜ ਪਈ?
ਹਾਂਜੀ।
ਮੰਨ ਲਓ ਇਹ ਆਪਣੇ ਏਸੀ ਲੱਗਿਆ ਹੀ ਜ਼ਿਆਦੇ।
ਹਾਂਜੀ ਹਾਂਜੀ।
ਉਹ ਨਿੱਕਾ ਜਨਰੇਟਰ ਸੀਗਾ, ਲੋਡ ਨਹੀਂ ਚੱਕਦਾ ਸੀ। ਜਦੋਂ ਜਾਂ ਟਰੈਕਟਰ ਵਾਲਾ ਜਨਰੇਟਰ ਲਾਉਂਦੇ ਜਦੋਂ ਇੱਥੇ, ਉਹ ਲੋਡ ਮੰਨੀ ਜਾਂਦਾ, ਤੇ ਉਹ ਟਰੈਕਟਰ ਕੋਲ ਜਿਹੜਾ ਬੰਦਾ ਖੜਾ ਹੁੰਦਾ, ਉਹ ਟਰੈਕਟਰ ਲੋਡ ਮੰਨਦਾ, ਉਹ ਰੇਸ ਤੇ ਮੁੱਕੀ ਮਾਰੀ ਜਾਂਦਾ।
ਹਾਂਜੀ, ਅੱਛਾ ਜੀ।
ਤੇ ਇੱਧਰ ਨੇ ਵੇਖਣਾ ਸੀ ਵੀ ਵੋਲਟੇਜ ਵਧੀ ਜਾਂਦੀ ਹੈ ਜਾਂ ਘਟੀ ਜਾਂਦੀ ਆ, ਉਹ ਆਪਣੇ ਸਾਰੇ ਏਸੀ ਛੱਡਣ ਦਾ ਡਰ ਸੀਗਾ, ਹੋਰ ਵੀ ਨੁਕਸਾਨ ਗੁਰਦੁਆਰਾ ਸਾਹਿਬ 'ਚ ਹੋਣ ਦਾ ਡਰ ਸੀਗਾ।
ਅੱਛਾ ਜੀ।
ਉਹਨੂੰ ਸੋਚ ਵਿਚਾਰ ਕਰਕੇ ਪਤਵੰਤਿਆਂ ਨੇ, ਪ੍ਰਧਾਨ ਆ ਗੁਰਦੀਪ ਸਿੰਘ ਤੇ ਆਪਣੇ ਦੋ ਪ੍ਰਧਾਨ, ਇੱਕ ਸਟੇਟ ਦੇ ਪ੍ਰਧਾਨ ਹੀ ਰਹੇ ਦੋਨੇ ਸਾਬਕਾ, ਤੇ ਮੂਹਰੇ ਲੱਗ ਕੇ ਇਹਨਾਂ ਨੇ ਸੇਵਾ ਕਰੀ ਆ ਤੇ ਬਾਕੀ ਨਗਰ ਨੇ ਸਹਿਯੋਗ ਦਿੱਤਾ।
ਹਾਂਜੀ।
ਗੁਰੂ ਘਰਾਂ ਨੂੰ ਕਾਹਦੇ ਘਾਟੇ ਹੁੰਦੇ ਆ?
ਹਾਂਜੀ, ਹਾਂਜੀ।
ਤੇ ਬਸ ਹੋ ਗਿਆ ਕੰਮ। 2 ਲੱਖ ਰੁਪਈਆ ਇਕੱਠਾ ਹੋਇਆ ਇਹ, 1,99,500 ਦਾ ਇਹ ਆਇਆ ਹੈਗਾ ਤੇ 1000 ਰੁਪਈਏ ਦਾ ਮੈਟ ਆਇਆ ਹੈਗਾ।
ਅੱਛਾ ਜੀ।
ਇਹ ਹੁਣ ਫਿੱਟ ਕਰਾ ਕੇ ਸਭ ਕੁਝ ਨਾਲ ਹੈ ਇਹਦੇ, ਇਕੱਲਾ ਸੈਲਫ ਮਾਰਨਾ ਇਹਦਾ। ਤੇ ਜੋ ਵੀ ਇਹਦਾ ਖਰਚਾ ਆਇਆ ਹੈਗਾ, ਇਹ ਕਹਿੰਦੇ ਵੀ ਹਿਸਾਬ ਕਿਤਾਬ ਵੀ ਜੇ ਕੋਈ ਬਿੱਲ ਜਾਂ ਕੋਈ ਹੋਰ ਵੀ ਹੈਗਾ, ਵੀ ਉਹ ਹਿਸਾਬ ਕਿਤਾਬ ਮੰਨ ਲਓ ਵੀ ਲਿਖ ਵੀ ਦੇਵਾਂਗੇ, ਲਿਖ ਕੇ ਕੰਧ ਤੇ ਵੀ ਲਾ ਦਿਆਂਗੇ ਤੇ ਤੜਕੇ ਅਨਾਊਂਸਮੈਂਟ 'ਚ ਵੀ ਕਰ ਦਿਆਂਗੇ।
ਹਾਂਜੀ,
ਜਿਹਨੇ ਜਿਹਨੇ ਸੰਗਤਾਂ ਨੇ ਮੰਨ ਲਓ ਆਪਦੀ ਮਾਇਆ ਭੇਟ ਕਰਵਾਈ ਆ, ਉਹਨਾਂ ਦੇ ਨਾਂ ਬੋਲੇ ਜਾਣਗੇ।
ਹਾਂਜੀ,
ਉਹਨਾਂ ਤਹਿ ਦਿਲ ਤੋਂ ਸ਼ੁਕਰਾਨਾ, ਲੱਖ ਲੱਖ ਸ਼ੁਕਰਾਨਾ ਕੀਤਾ ਜਾਂਦਾ ਹੈ। ਵਾਹਿਗੁਰੂ ਉਹਨਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖੇ, ਅੱਗੇ ਤੋਂ ਵੀ ਗੁਰਦੁਆਰੇ ਦੀ ਆਈਂ ਸੇਵਾ ਕਰਨ ਦਾ ਉਹਨੂੰ ਬਲ ਬਖਸ਼ੇ, ਜਿਹਦੇ ਕਿਤੇ ਲੋੜ ਪਵੇ, ਵੀ ਪਿੱਛੇ ਨਾ ਹਟਣ ਉਹ, ਬਸ ਆਈਂ ਮਿਹਰ ਭਰੇ ਹੱਥ ਰੱਖੇ ਪਰਮਾਤਮਾ ਉਹਨਾਂ ਤੇ।
ਹਾਂਜੀ, ਹਾਂਜੀ,
ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਨਗਰ ਦਾ, ਸਾਰੇ ਨਗਰ ਦਾ ਤੇ ਜਿਹਨੇ ਮੂਹਰੇ ਲੱਗ ਕੇ ਕਰਿਆ ਉਹਨਾਂ ਦਾ ਉਦੋਂ ਵੀ ਬਹੁਤ ਬਹੁਤ ਸ਼ੁਕਰਾਨਾ ਕਰਦੇ ਆ।
ਹਾਂਜੀ, ਤੇ ਤੁਸੀਂ ਪ੍ਰਧਾਨ ਸਾਹਿਬ, ਇਹ ਗੁਰਦੀਪ ਸਿੰਘ ਨੇ ਜੀ, ਭਰਾ ਸਾਡੇ ਵੱਡੇ, ਤੇ ਇਹ ਹੈਗੇ ਨੇ ਯਾਦਵਿੰਦਰ ਸਿੰਘ ਨੰਬਰਦਾਰ।
ਠੀਕ ਆ ਜੀ।
ਇਹਨਾਂ ਨੇ ਇਹ ਮੰਨ ਲਓ ਵੀ ਉਗਰਾਹੀ ਇਕੱਠੀ ਕਰੀ ਹੈ ਇਹਦੀ। ਤੇ ਤੁਸੀਂ ਜਦੋਂ ਪਿੰਡ ਦੇ ਵਿੱਚ ਗਏ ਹੋ ਨਾ ਜੀ?
ਹਾਂਜੀ, ਹਾਂਜੀ।
ਤੇ ਕੋਈ ਦਿੱਕਤ ਪਰੇਸ਼ਾਨੀ ਤਾਂ
ਨਹੀਂ? ਕੋਈ ਦਿੱਕਤ ਨਹੀਂ ਆਈ, ਬਹੁਤ ਸਹਿਯੋਗ ਦਿੱਤਾ ਸੰਗਤਾਂ ਨੇ।
ਹਾਂਜੀ।
ਜੇ ਕਹਿ ਦਿੰਦੇ ਸੀ ਜਿੰਨਾ, ਉਦੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ।
ਤੇ ਇਹ ਗੱਲ ਤੁਹਾਡੀ ਕਿਵੇਂ ਚੱਲੀ ਬੈਠੇ ਬੈਠੇ ਦੀ? ਕਿ ਕਿੰਨੇ ਕੁ ਚਿਰ ਦੀ ਪਹਿਲਾਂ ਚੱਲਦੀ ਸੀ?
ਇਹ 5-6 ਮਹੀਨੇ ਦੀ ਪਹਿਲਾਂ।
ਅੱਛਾ ਜੀ।
ਵੀ ਐਂ ਸੀ ਵੀ ਜਦੋਂ ਏਸੀ ਆਪਾਂ ਨੂੰ ਬਾਹਰੋਂ ਮੁੰਡਿਆਂ ਨੇ ਭੇਜੇ ਹੈਗੇ, ਵੀ ਏਸੀ ਜੇ ਆਪਾਂ ਸਾਂਭੇ ਨਾ ਗਏ, ਸੜ ਗਏ ਤਾਂ ਮੁੜ ਕੇ ਬਣਾਉਣੇ ਬਹੁਤ ਔਖੇ ਹੈਗੇ।
ਹਾਂਜੀ,
ਇਹਦਾ ਕਰਕੇ ਇਹ ਉਪਰਾਲਾ ਕਰਿਆ ਵੀ ਆਪਾਂ ਜਨਰੇਟਰ ਵਧੀਆ ਲਿਆ ਕੇ ਇੱਥੇ ਲਾ ਦਿਓ, ਜੋ ਕਿ ਲਾਈਟ ਵਧੇ ਘਟੇ ਨਾ।
ਹਾਂਜੀ।
ਜਨਰੇਟਰ ਮਤਲਬ ਏਸੀ ਸਹੀ ਚੱਲਦੇ ਰਹਿਣ।
ਤੇ ਇਹ ਕਿੰਨੇ ਕਿਲੋਵਾਟ ਦਾ ਜਨਰੇਟਰ ਹੈ?
ਇਹ 40 ਕਿਲੋਵਾਟ ਦਾ ਹੈਗਾ, 907 ਇੰਜਨ ਹੈ।
ਅੱਛਾ ਜੀ।
ਟਾਟਾ ਦਾ।
ਤੇ ਖਰੀਦਿਆ ਕਿਹੜੀ ਜਗ੍ਹਾ ਤੋਂ ਆਪਾਂ ਇਹ?
ਬਠਿੰਡੇ ਤੋਂ।
ਬਠਿੰਡੇ ਤੋਂ ਖਰੀਦਿਆ ਗਿਆ ਜੀ। ਦਰਸ਼ਕੋ, ਪਿੰਡ ਦੇ ਅੱਗੇ ਕੋਈ ਵੀ ਕੰਮ ਵੱਡਾ ਨਹੀਂ ਹੁੰਦਾ, ਕੋਈ ਕਿੱਡਾ ਮਰਜ਼ੀ ਕੰਮ ਹੋਵੇ। ਇਹ ਜਿਹੜੇ ਪਿੰਡ ਦੇ ਬਾਹਰ ਗਏ ਹੋਏ ਆ ਬੱਚੇ ਕੈਨੇਡਾ, ਅਮਰੀਕਾ, ਉਹਨਾਂ ਨੇ ਇਹ ਪੰਜ ਛੇ ਏਸੀ ਲਗਵਾਏ ਸੀਗੇ ਤੇ ਉਹਦਾ ਕਰਕੇ ਹੀ ਜਿਵੇਂ ਲੋਡ ਹੁਣ ਵੱਧਦਾ ਰਹਿੰਦਾ ਹੈਗਾ ਤੇ ਜਿਹੜਾ ਕੋਈ ਦੂਸਰਾ ਜਨਰੇਟਰ ਆ ਉਹ ਚੱਲਦਾ ਨਹੀਂ ਸੀਗਾ। ਤੇ ਹੁਣ ਇਹ ਲਿਆ ਕੇ ਜਨਰੇਟਰ ਵੱਡਾ, ਸਾਰਾ ਅਲੱਗ-ਅਲੱਗ ਲੋਡ ਵੰਡ ਕੇ ਤੇ ਤਿੰਨੇ ਗਰਮੀ ਕਿੰਨੀ ਮਰਜ਼ੀ ਹੋਵੇ ਆਪਾਂ ਨੂੰ ਉਹ ਵਧੀਆ ਕੰਮ ਦੇ ਸਕਦੇ ਏਸੀ। ਤੇ ਤਾਂ ਕਰਕੇ ਇਹ ਉਪਰਾਲਾ ਕੀਤਾ ਹੋਇਆ ਤੇ ਸਾਰੇ ਪਿੰਡ ਨੇ ਵਧੀਆ ਜਿਨ੍ਹਾਂ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ ਉਹਨਾਂ ਨੇ ਵੀ ਧੰਨਵਾਦ ਉਹਨਾਂ ਦਾ। ਤੇ ਜੇ ਕਿਸੇ ਨੇ ਜਾਣਕਾਰੀ ਲੈਣੀ ਹੋਈ, ਪੈਸੇ ਕਿੰਨੇ ਇਕੱਠੇ ਹੋਏ ਆ ਜਾਂ ਹਿਸਾਬ ਕਿਤਾਬ, ਤਾਂ ਹਾਂ, ਉਹ ਗੁਰਦੀਪ ਸਿੰਘ ਭੁੱਲਰ ਸਾਹਿਬ ਤੋਂ, ਇਹਨਾਂ ਤੋਂ ਲੈ ਸਕਦੇ ਆ।
ਉਹ ਮੈਥੋਂ ਲੈ ਲਓ।
ਤੇ ਜੇ, ਹਾਂਜੀ, ਸਪੀਕਰ ਰਾਹੀਂ ਵੀ ਦੱਸਿਆ ਜਾਊਗਾ। ਤੇ ਕੋਈ ਗੱਲ ਨਹੀਂ, ਇਹ ਪੂਰੀ ਟਰਾਂਸਪੇਰੈਂਸੀ ਵਾਲਾ ਕੰਮ ਹੈਗਾ, ਕਿਉਂਕਿ ਜਿਹਨੇ ਵੀ ਪੈਸੇ ਦਿੱਤੇ ਆ ਉਹਨੂੰ ਹੱਕ ਹੈਗਾ ਪੁੱਛਣ ਦਾ। ਤੇ ਇਸੇ ਤਰ੍ਹਾਂ ਹੀ ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਸਾਰੇ ਪਿੰਡ ਦੇ ਵਿੱਚ ਤੁਰ ਫਿਰ ਕੇ ਨਾ ਉਗਰਾਹੀ ਕੀਤੀ ਤੇ ਪਿੰਡ ਵਾਲਿਆਂ ਦਾ ਵੀ ਧੰਨਵਾਦ ਆ। ਤੇ ਰਲ ਮਿਲ ਕੇ ਪਿੰਡ ਦੇ ਕੰਮ ਇਸ ਤਰ੍ਹਾਂ ਹੀ ਹੁੰਦੇ ਰਹਿੰਦੇ ਆ ਤੇ ਇਹ ਵਧੀਆ ਉਪਰਾਲਾ ਸੀਗਾ ਇੱਕ, ਇਸ ਲਈ ਇਹ ਵੀਡੀਓ ਬਣਾਈ ਗਈ ਆ। ਤੇ ਸਾਰਿਆਂ ਦਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।